ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸੋਨੂ ਦੇ ਕੋਲ ਪਹੁੰਚੇ ਆ ਤੇ ਦੋ ਨਗ ਦਿਖਾਵਾਂਗੇ ਬਿਲਕੁਲ ਤਾਜ਼ੇ ਸੂਏ। ਇੱਕ ਵੀਰ ਦੇ ਕੋਲ ਆ ਵੱਡੀ ਝੋਟੀ ਆ ਤੇ ਇੱਕ ਆ ਤਾਜ਼ੀ ਸੂਈ ਵਹਿੜ ਆ। ਆ ਲਾਗੇ ਤੋਂ ਚੈੱਕ ਕਰ ਲਓ, ਬੱਚਾ ਲਾਇਆ, ਤੁਹਾਨੂੰ ਬੱਚਾ ਲਾ ਕੇ ਦਾ ਪਸਮਾ ਦਿਖਾ ਦੇਣਾ। ਆਇਆ ਸੋਨੂ ਵੀਰ, ਆ ਜਾ, ਇੱਧਰ ਆ ਜਾ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰ ਜੀ।
ਵੀਰ ਜੀ ਆਪਣਾ ਨਾਂ ਤੇ ਐਡਰੈਸ ਇੱਕ ਵਾਰੀ ਦੱਸ ਦਈਏ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ
9816965752।
ਦੂਜਾ ਬੋਲ ਦਿਓ ਨੰਬਰ।
9876760020।
ਠੀਕ ਹੈ ਵੀਰ ਜੀ, ਦੋ ਨਗ ਆ, ਦੋਵੇਂ ਬਿਲਕੁਲ ਤਾਜ਼ੇ ਸੂਏ।
ਦੋ ਨਾਲ। ਹਾਂ, ਆਹ ਹੁਣੇ ਸੂਈ ਭਾਈ, ਇਹ ਜੇਰ ਦਾ ਹੋ ਗਏ 20 ਮਿੰਟ ਸੁੱਟੀ ਆ।
ਤੇ ਉਹ ਠੀਕ ਵੀਰ ਜੀ, ਤੇ ਕਿੰਨਵਾਂ ਸੂਆ ਸੂਈ ਆ ਇਹ?
ਹਾਂ, ਇਹ ਪਹਿਲਾ ਸੂਆਂ ਤੇ ਮੈਂ ਦੂਜੀ ਨੇ ਉੱਪਰ ਪਹਿਲੇ ਆਂਦੇ ਘਰ ਵਾਲੇ।
ਅੱਛਾ ਜੀ, ਦੂਸਰਾ ਸੂਆ ਤੁਸੀਂ ਦੂਸਰਾ ਆਂਦੇ ਜੇ, ਘਰ ਵਾਲੇ ਪਹਿਲਾਂ ਆਂਦੇ।
ਹਾਂ ਹਾਂ, ਮੈਂ ਦੂਸਰਾ ਘਰ ਵਾਲੇ ਪਹਿਲਾ ਆਂਦੇ ਭਾਈ ਵਾਲਾ ਜੀ।
ਠੀਕ ਹੈ ਵੀਰ ਜੀ, ਜੇਰ ਜੂਰ ਪ੍ਰੋਪਰ ਪਾਤੀ ਆ।
ਮੇਰੇ ਕੋਲ ਵੀਡੀਓ ਬਣੀ ਸਾਰੀ ਭਾਈ ਬਣਾਈ ਮੈਂ।
ਠੀਕ, ਤੇ ਬੱਚਾ ਕੀ ਦੇਤਾ ਇਹਨੇ?
ਬੱਚਾ ਜੀ।
ਬੱਚਾ ਮੇਲ ਕਾਫ ਦੇਤਾ। ਕਰੋ ਜੀ ਚੈੱਕ, ਜੇਰ ਜੂਰ ਵੀਰ ਕਹਿੰਦਾ ਕਿ ਜਿਹੜੀ ਪ੍ਰੋਪਰ ਪਾਤੀ ਆ। ਬਾਕੀ ਜਿਹੜੀ ਵਹਿੜ ਆ ਉਹ ਜਰਸੀ ਦੇ ਵਿੱਚ ਆਉਂਦੀ ਆ।
ਜੇ ਦੀ ਵੀਡੀਓ ਪਈ ਆਪਣੇ ਕੋਲ ਬਣਾਈ ਜੀ, ਉਹਨੇ ਬਣਾਤੀ ਹੋਈ ਉਹ ਵੀ ਕਹੋ ਵੀ ਪਾਲਾਂ ਜੇਰ ਦੀ ਵੀਡੀਓ ਵੀ।
ਹਾਂਜੀ ਠੀਕ ਵੀਰ ਜੀ, ਠੀਕ, ਲੈ ਆਓ। ਕਰੋ ਜੀ ਚੈੱਕ ਫੇਸ ਕੁਆਲਿਟੀ ਜਿਹੜੀ ਵਹਿੜ ਦੀ, ਬਾਕੀ ਜਰਸੀ ਦੇ ਵਿੱਚ ਆ ਗਈ ਆ। ਤੇ ਥਣ ਥੁਣ ਤੇ ਬਾਕਮਾਲ ਜਿਹਾ ਹੀ ਲੱਗਾ ਆ, ਕਰਮ ਵਾਲੀ ਨੂੰ ਚੈੱਕ ਕਰ ਸਕਦੇ ਤੁਸੀਂ। ਚਵਾਈ ਚੁਈ ਵੀਰ ਜੀ ਕਿੱਦਾਂ ਨਿਕਲੀ ਫਿਰ ਵਹਿੜ ਦੀ?
ਭਾਈ ਚਵਾਈ ਆਪਾਂ ਕਿਲੋ ਡੇਢ ਕਿਲੋ ਤੋਂ ਚੋਇਆ ਜੀ।
ਅੱਛਾ ਜੀ,
ਆਪਾਂ ਐਵੇਂ ਕਹੀਏ ਉਹ ਵੀ ਬੱਚੇ ਬੁੱਚੇ ਨੂੰ ਪਿਆ ਪੂਰੇ।
ਕਿੱਦਾਂ ਨਿਕਲੀ ਜੀ ਚਵਾਈ, ਕਿੱਦਾਂ ਨਿਕਲੀ?
ਚਵਾਈ ਇੱਕ ਨੰਬਰ ਦੀ ਨਿਕਲੀ ਜੀ।
ਅੱਛਾ ਜੀ, ਇੱਕ ਨੰਬਰ ਚਵਾਈ ਨੇ।
ਚਵਾਈ ਇੱਕ ਨੰਬਰ ਦੀ ਨਿਕਲੀ ਹੈ।
ਠੀਕ ਠੀਕ ਵੀਰ ਜੀ,
ਹਾਂ, ਇਹ ਸੂਈ ਆ ਜੇਰ ਦੀ, ਮੇਰੇ ਕੋਲ ਵੀਡੀਓ ਪਈ ਹੈ, ਵੱਧ ਤੋਂ 20 ਮਿੰਟ ਸੂਈ ਨੂੰ ਹੋਏ ਹੋਣਗੇ ਬੱਚਾ ਜੇ ਜੋ ਸੁੱਟੀ ਨੂੰ।
ਤੇ ਕਿੰਨਾ ਕੁ ਦੁੱਧ ਕਰਮ ਵਾਲੀ ਭਰੀ ਜਾਊਗੀ ਤੁਹਾਡੇ ਖਿਆਲ ਨਾਲ?
ਪਾਈਏ ਉਹਨਾਂ ਹਿਸਾਬ ਲਾਈਏ ਹੁਣ ਆਪਾਂ ਵੀ, ਚਲੋ ਇਹ ਤਾਂ 20 ਤੋਂ ਪਲੱਸ ਹੀ ਜਾਊਗੀ, ਵੱਛੀ ਚੰਗੀ ਆ।
ਚੰਗੀ ਵੱਛੀ ਵੀਰ ਜੀ, ਦੇਣਾ ਚਾਹੀਦਾ 20 ਪਲੱਸ ਦੇਣਾ ਚਾਹੀਦਾ।
ਹਾਂ, 20 ਤੋਂ ਪਲੱਸ ਦੇਣਾ ਚਾਹੀਦਾ ਵਾ।
ਕਰੋ ਜੀ ਚੈੱਕ। ਤੇ ਇਹਦਾ ਰੇਟ ਵੀਰ ਜੀ ਕੀ ਕਰ ਦੇਣਾ ਆਪਾਂ?
ਇੱਧਰ ਹੀ ਮਾਰੋ ਕੈਮਰਾ ਅਗਲੇ ਬੰਨੇ ਵੀ।
ਲਓ ਜੀ, ਜਿੱਧਰ ਜਿੱਧਰ ਕਹੋਗੇ ਮਾਰਾਂਗੇ, ਜਦੋਂ ਚੀਜ਼ ਹੀ ਵਿਖਾਉਣ ਵਾਲੀ ਹੈ ਤੇ।
ਐ ਵੇਲੋ ਆ ਵੇਲੋ ਆ ਵੇਲੋ।
ਲਓ ਜੀ ਚੈੱਕ ਕਰੋ ਤੁਸੀਂ, ਗਿੱਲਾ ਨਾੜੂ ਹੈ ਜੀ।
ਇਹ ਸੂਈ ਨੂੰ ਬਾਅਦ ਸਵੇਰੇ ਘੰਟਾ 2 ਘੰਟੇ ਸੂਈ ਨੂੰ ਜੇਰ ਉਸੇ ਸੁੱਟਦੀ ਨੇ 10 20 ਮਿੰਟ ਜੀ।
ਠੀਕ ਵੀਰ ਜੀ, ਤੇ ਇਹਦਾ ਰੇਟ ਆਪਾਂ ਕੀ ਕਰ ਦੇਣਾ ਵੀਰ ਜੀ?
ਵੀਰ ਜੀ ਜਿੱਦਾਂ ਦੀ ਵੱਛੀ ਆ, ਮੰਨ ਲਓ ਅਸੀਂ ਚਲੋ ਡੰਗਰ ਵੇਚੀ ਲਈਦੇ ਆ, 85 ਵੱਟ ਗਈ ਦਾ ਹੁਣ।
ਹਾਂਜੀ, 85,000 ਬਿਲਕੁਲ ਜਾਇਜ਼ ਕਰ ਦਈਏ।
ਹਾਂ ਬਿਲਕੁਲ, ਤੁਸੀਂ ਕਰ ਦਿਓ ਭਾਜੀ, ਤੁਸੀਂ ਕਰ ਦਿਓ, ਤੁਸੀਂ ਇਮਾਨਦਾਰ ਕਰ ਦਿਓ।
ਨਹੀਂ ਤੁਸੀਂ ਕਰਨਾ
ਮੈਂ ਤਾਂ ਵੀਡੀਓ ਵੱਡੀ ਗਾਂ ਦੀ ਘੱਟ ਹੀ ਪਾਉਣਾ, ਚਲੋ ਵੀਰ ਪਿਆਰ ਆ।
80 ਤੋਂ ਥੋੜੀ ਬਹੁਤੀ ਅੰਦਰ ਕਰ ਦਈਏ,
ਪੂਰੇ 80 ਦੇ ਦਈਏ।
ਪੂਰੇ 80 ਦੀ, ਤੇ ਛੱਡ ਦਈਏ ਥੋੜੇ ਬਹੁਤੇ।
ਹਾਂ, ਦੋ ਛੱਡ ਦਾਂਗੇ 80,000 ਭਾਜੀ,
ਲਓ ਜੀ 78,000 ਦੀ ਵੀਰ ਕਹਿੰਦਾ ਕਿ ਜਿਹੜੀ ਹਾਂ ਨਾ ਹੀ ਦੇ ਦਾਂਗੇ, ਚੰਗੀ ਆ ਵੱਛੀ।
ਪੂਰੇ 76 ਦੀ ਦੇ ਦਾਂਗੇ ਭਾਜੀ।
76,000 ਦੀ।
ਇਹ ਹੁਣ ਇਹ ਤੋਂ ਪਰੇ ਰੱਬ ਦਾ ਨਾਂ ਹੀ ਜੇ, ਪੂਰੇ 76 ਦੀ ਵੱਛੀ ਦਵਾਂਗੇ।
ਠੀਕ ਵੀਰ, ਕਰੋ ਜੀ ਚੈੱਕ, ਕੋਈ ਕਮੀ ਨਹੀਂ ਹੈਗੀ ਵੈੜ ਦੇ ਵਿੱਚ, ਚੈੱਕ ਕਰ ਸਕਦੇ।
ਪਰ ਵੱਛੀ ਵੇਖੋ ਸੂਈ ਜੇ 20 ਤੋਂ ਪਲੱਸ ਵਾਲੀ ਜੇ।
ਬਿਲਕੁਲ ਤਾਜੀ ਸੂਈ ਆ, ਅੱਜ ਹੀ ਸੂਈ ਆ, ਜੇਰ ਜੂਰ ਪ੍ਰੋਪਰ ਪਾਈ ਆ। ਤੇ ਥਣ ਭਾਂਡਾ ਜਿਹੜਾ ਬਹੁਤ ਹੀ ਸੋਹਣਾ, ਥਣ ਥੁਣ ਚੰਗਾ ਲੱਗਾ ਹੱਥੀ ਚਵਾਈ ਵਾਲਾ।
ਹਾਂ,
ਤੇ ਆਹ ਦੂਜੇ ਨੰਬਰ ਤੇ ਆਪਾਂ ਜਿਹੜੀ ਝੋਟੀ ਪਸਮਾਉਂਦੇ ਹਾਂ, ਪਸਮ ਪਈ ਆ।
ਦੂਜੇ ਨੰਬਰ ਤੇ ਨਾ ਆਪਾਂ ਪਾਸ ਕੀਤੀ ਤੁਹਾਡੇ ਸਾਹਮਣੇ ਹੁਣੇ ਆਏ, ਉਹ ਬਾੜੀ ਦੁੱਧ ਪਿਆ।
ਹਾਂਜੀ ਹਾਂਜੀ, ਤੇ ਕਿੱਦਾਂ ਝੋਟੀ ਵੀਰ ਜੀ ਇਹ?
ਇਹ ਕੋਲ ਦੁੱਧ ਹੈਗਾ 13 ਕਿਲੋ ਆਂਦੇ ਆ, ਪਰ ਆਪਾਂ 12 ਕਿਲੋ ਕਰਕੇ ਦੇਵਾਂਗੇ।
ਅੱਛਾ ਜੀ, ਠੀਕ ਵੀਰ ਜੀ।
ਹਾਂ, ਸੂਆ ਇਹਦਾ ਦੂਜਾ ਜੀ।
ਤੇ ਸੂਆ ਇਹਦਾ ਕਿੰਨਵਾਂ ਜੇ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਕੋਈ 8ਵਾਂ 9ਵਾਂ ਦਿਨ ਹੋ ਗਏ ਇਹਨੂੰ।
ਤੇ ਮਗਰੇ ਤੇ ਕੱਟਾ ਕੱਟੀ ਜੇ?
ਕੱਟਾ ਜੀ ਮਗਰ ਤੇ ਕੱਟੀ ਜੀ ਮਗਰ ਕੱਟੀ ਕੱਟਾ ਅੱਜ ਕੋਈ 12 ਦਿਨ ਹੋ ਗਏ ਆ।
ਠੀਕ ਜੇ, ਮਗਰੇ ਤੇ ਕੱਟੀ ਜੇ। ਕਿੰਨੇ ਦਿਨ ਦੱਸਿਆ ਜੇ? 12 ਤੋਂ 13 ਦਿਨ ਜਿਹੜੇ ਹੋ ਗਏ ਆ, ਕੱਟੀ ਆ ਮਗਰ। ਤੇ ਸੂਆ ਇਹਦਾ ਕਿੰਨਵਾਂ ਵੀਰ?
ਸੂਆ ਦੂਜਾ।
ਸੂਆ ਜਿਹੜਾ ਦੂਸਰਾ। ਦੁੱਧ ਮੌਕੇ ਤੇ ਕਿੰਨਾ ਜੇ?
ਹੁਣ ਦੁੱਧ ਭਾਈ 12 ਕਿਲੋ ਆ ਕੇ ਲਾਵੇ, ਮੌਕੇ ਦਾ 12 ਕਿਲੋ।
12 ਲੀਟਰ ਵੀਰ ਕਹਿੰਦਾ ਕੋਈ ਮੰਨ ਕੇ ਜਿਹੜਾ ਮਰਜ਼ੀ ਲੈ ਜੇ। ਚੈੱਕ ਕਰ ਸਕਦੇ ਫੇਸ ਕੁਆਲਿਟੀ, ਸਿੰਗ ਸੁੰਗ ਸੋਹਣਾ ਲੱਗਾ, ਜਿਹੜਾ ਕੱਦ ਵਜਣ ਆ ਉਹ ਵੀ ਚੰਗਾ ਹੈ। ਤੇ ਬਾਕੀ ਥਣ ਥੁਣ ਤੁਸੀਂ ਲਾਗੇ ਤੋਂ ਚੈੱਕ ਕਰ ਹੀ ਸਕਦੇ ਜੇ, ਹਰ ਪਾਸਿਓਂ ਸੋਹਣੀ ਆ ਕਰਮ ਵਾਲੀ। ਕਰੋ ਜੀ ਚੈੱਕ। ਤੇ ਧਾਰਾਂ ਧੁਰਾਂ ਵੀਰ ਨੇ ਮਾਰੀਆਂ, ਪਸਮਾ ਪਾਤਾ, ਚੈੱਕ ਕਰ ਸਕਦੇ ਜੀ ਤੁਸੀਂ। ਤੇ ਹਾਂਜੀ, ਲਿਆਓ ਦਿਖਾ ਦਿਓ।
ਆਹ ਦੁੱਧ ਵੀ ਪਿਆ ਬਾਜੀ ਦਾ।
ਲਓ ਜੀ, ਆ ਵੀਰ ਨੇ ਧਾਰਾਂ ਧੁਰਾਂ ਮਾਰੀਆਂ, ਵੱਛੀ ਵੀ ਚੰਗੀ ਆ, ਝੋਟੀ ਵੀ ਚੰਗੀ ਆ।
ਨਹੀਂ ਲੈ ਸਮਝ ਲਾਈਆਂ ਇਹ ਗੱਡੀ ਤੋਂ।
ਤੇ ਇਹਦਾ ਰੇਟ ਵੀਰ ਜੀ ਆਪਾਂ ਕੀ ਕਰ ਦੇਣਾ ਜੀ?
ਇਹਦਾ ਭਾਈ ਭਾਵੇਂ ਲੱਖ ਮੰਗੀਏ, ਭਾਵੇਂ ਜੋ ਮਰਜ਼ੀ ਮੰਗੀਏ, ਇਹ ਹਾਂ ਨਾ 96,000 ਦੀ ਦਵਾਂਗੇ।
ਹਾਂਜੀ, ਹਾਂ ਨਾ 96,000 ਦੀ, ਬਿਲਕੁਲ ਹੀ ਇੱਕੋ ਹੀ ਰੇਟ।
96,000 ਦੀ ਛੋਟੇ ਛੋਟੇ ਮੁੱਲ ਜੀ, ਪੂਰੇ 95 ਦੀ ਭਾਈ ਦਵਾਂਗੇ।
ਲਓ ਜੀ, ਪੂਰੇ 95 ਦੀ।
ਦੁੱਧ ਮੇਰੇ ਕੋਲ ਕੋਈ 12 ਕਿਲੋ ਚੋ ਖੜੇ।
ਠੀਕ ਵੀਰ ਜੀ, 12 ਲੀਟਰ ਦੁੱਧ, ਦੂਸਰਾ ਸੂਆ, ਮਗਰ ਫੀਮੇਲ ਕਾਫ, 12-13 ਦਿਨਾਂ ਦੀ ਸੂਈ।
ਦੂਸਰਾ ਸੂਆ, ਮੇਰੇ ਕੋਲੋਂ ਭਾਈ ਕੋਈ ਤਿੰਨ ਡੰਗ ਚੋਵੇ ਭਾਵੇਂ ਦੋ ਡੰਗ ਚੋਵੇ।
ਅੱਛਾ ਜੀ, ਤੇ 12 ਲੀਟਰ ਦੀ ਗਾਰੰਟੀ।
ਹਾਂ, ਇਹਦਾ ਮਾੜੀ ਤੁਹਾਨੂੰ ਲੈ ਭਰ ਵੀ ਹੈਗੀ ਜੀ।
ਠੀਕ ਵੀਰ ਜੀ, ਆਹ ਲਓ ਜੀ ਚੈੱਕ ਕਰ, ਆਹ ਚੈੱਕ ਕਰ ਸਕਦੇ ਵੀਰ ਕਹਿੰਦਾ ਕਿ ਜਿਹੜੀ ਭਲ ਵੀ ਹੈਗੀ ਜੇ ਤੇ ਬਾਕੀ ਝੋਟੀ ਸੋਹਣੀ ਆ ਤੇ ਵੈੜ ਦੇ ਬਾਗ ਮਾਲੀ ਇੱਧਰ ਚੈੱਕ ਕਰ ਸਕਦੇ ਤੁਸੀਂ।
ਆਹ ਵੇਲੋ, ਆਹ ਵੇਲੇ ਬੰਨੇ ਮਾੜੀ ਮਾੜੀ ਭਰ ਵੀ ਹੈਗੀ ਤੁਹਾਨੂੰ ਇਹ। ਹਾਂ ਹਾਂ, ਆਹ ਬਹੁਤ ਹਾਂ।
ਆਰਡਰ ਝੋਟੀ ਦਾ ਵੇਖ ਲਓ ਤੁਸੀਂ। ਹੋਰ ਕੋਈ ਗੱਲ ਕਹਿਣੀ ਹੋਵੇ ਵੀਰ ਜੀ?
ਹੋਰ ਵੀਰ ਜੀ ਬਹੁਤ ਮਿਹਰਬਾਨੀ ਆ। ਆਪਣੀ ਇੱਥੇ ਚੋ ਕੇ ਪਾਸ ਕਰਕੇ ਖੜੋ, ਗਾਈ ਸੂਈ ਜੇ ਤਾਜੀ, ਆਪਣੀ ਪਾਸ ਕਰਾਓ ਇੱਥੇ ਕਰੋ। ਜਿਹੜਾ ਕਿਸੇ ਨੂੰ ਭਾਈ ਉਲਾਂਭਾ ਦੇਣਾ ਮੁੜ ਕੇ ਮਾੜੀ ਚੰਗੀ ਕਹਿਣੀ, ਉਹ ਮਾੜੀ ਆ।
ਠੀਕ ਠੀਕ ਵੀਰ ਜੀ, ਠੀਕ ਜੀ।
ਹਾਂ।